ਬਾਈ ਤੁਹਾਡਾ ਬਹੁਤ ਬਹੁਤ ਯਾਰ। ਬਾਈ ਤੁਹਾਡੇ ਪਿਆਰ ਦੇ ਨਾਲ ਹਨਾ, ਅੱਜ ਕੌਰੀ ਬਾਈ ਦੀ ਟੌਰ ਆ। ਟੌਰ ਇਹਦੀ ਬਾਈ ਪਤਾ ਕਿਵੇਂ ਅੱਜ ਪ੍ਰੋਗਰਾਮ ਲਾਉਣ ਚੱਲਿਆ ਬਾਈ ਸਾਡਾ। ਬਾਈ ਕਿਸੇ ਨੇ ਜਾਗੋ ਦਾ ਪ੍ਰੋਗਰਾਮ ਲਿਖਾਇਆ ਬਾਈ ਨੂੰ। ਇਹ ਬਾਈ ਹੋਇਆ ਤੁਹਾਡੇ ਪਿਆਰ ਸਦਕੇ ਹੀ ਹੋਇਆ ਯਾਰ, ਹਨਾ। ਤੇ ਬਾਈ ਚਲੋ ਅੱਜ ਵਧਾਈਆਂ ਦੇ ਦਿਓ, ਵਧਾਈਆਂ ਵੀ ਦੇ ਦਿਓ, ਨਾਲੇ ਗੀਤ ਵੀ ਸੁਣਿਓ ਕੌਰੀ ਦਾ, ਕਿਵੇਂ ਨਵਾਂ ਸੁਣਾਉਣਾ। ਚੱਲ ਆ ਜਾ ਫਿਰ ਕੌਰੀ, ਚੱਲ ਵੀ ਘੈਂਟ ਕਰਕੇ।
ਮੇਰੇ ਮੂਹਰੇ ਬੈਠਾ ਰਹਿ ਤੂੰ ਸ਼ੀਸ਼ਾ ਬਣ ਕੇ, ਰੱਜਣ ਨਾ ਨੈਣ ਤੈਨੂੰ ਤੱਕ ਤੱਕ ਕੇ। ਪੈਰਾਂ ਵਿੱਚ ਮੇਰੇ ਸਾਈਆਂ ਪਾ ਗਿਆ ਘੁੰਗਰੂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ ਵੇ ਸਾਈਆਂ। ਲੱਗਦਾ ਮਨਾਉਣਾ ਪਊ ਨੱਚ ਨੱਚ ਕੇ। ਪੈਰਾਂ ਵਿੱਚ ਮੇਰੇ ਸਾਈਆਂ ਪਾ ਗਿਆ ਘੁੰਗਰੂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ ਵੇ ਸਾਈਆਂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ। 9 ਮਹੀਨਿਆਂ ਤੋਂ ਤੂੰ ਮੇਰੇ ਨਾਲ ਸੀ, ਛੱਡ ਗਿਆ ਜੱਗ ਵਾਲੇ ਮੇਲੇ ਵਿੱਚ ਮੈਨੂੰ ਕੱਲਾ, ਇਹ ਵੀ ਤੇਰੀ ਚਾਲ ਸੀ। 9 ਮਹੀਨਿਆਂ ਤੋਂ ਤੂੰ ਮੇਰੇ ਨਾਲ ਸੀ, ਛੱਡ ਗਿਆ ਜੱਗ ਵਾਲੇ ਵਿੱਚ ਮੈਨੂੰ ਕੱਲਾ, ਇਹ ਵੀ ਤੇਰੀ ਚਾਲ ਸੀ। ਕਾਹਲੀ ਤੋਂ ਦਾੜ੍ਹੀ ਮੇਰੀ, ਕਾਹਲੀ ਤੋਂ ਦਾੜ੍ਹੀ ਮੇਰੀ ਚਿੱਟੀ ਹੋ ਗਈ, ਉੱਠਿਆ ਨਾ ਰਹਾਂ ਉੱਤੋਂ ਮੈਂ ਅੱਕ ਕੇ। ਪੈਰਾਂ ਵਿੱਚ ਮੇਰੇ ਸਾਈਆਂ ਪਾ ਗਿਆ ਘੁੰਗਰੂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ ਵੇ ਸਾਈਆਂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ। ਤੁਰਿਆ ਨਾ ਜਾਵੇ ਤੇ ਮੈਂ ਪਿਆ ਪੁੱਗਿਆ, ਤੇਰੇ ਉੱਤੋਂ ਸਾਨੂੰ ਵਿਸ਼ਵਾਸ ਉੱਡਿਆ। ਤੁਰਿਆ ਨਾ ਜਾਵੇ ਤੇ ਮੈਂ ਪਿਆ ਪੁੱਗਿਆ, ਤੇਰੇ ਉੱਤੋਂ ਸਾਨੂੰ ਵਿਸ਼ਵਾਸ ਉੱਡਿਆ। ਜਾਣਾ ਵੀ ਹੁੰਦਾ ਤਾਂ ਜਾਇਆ, ਜਾਣਾ ਵੀ ਹੁੰਦਾ ਤਾਂ ਜਾਇਆ ਘਰ ਦੱਸ ਦੱਸ ਕੇ। ਪੈਰਾਂ ਵਿੱਚ ਮੇਰੇ ਸਾਈਆਂ ਪਾ ਗਿਆ ਘੁੰਗਰੂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ ਵੇ ਸਾਈਆਂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ। ਨੈਣਾਂ ਵਾਲੀ ਹਲਟੀ ਮੈਂ ਹੌਂਕਿਆਂ ਨਾ ਗੇੜਦਾ, ਪਾ ਕੇ ਪਰੀਤਾਂ ਹੁਣ ਨਜ਼ਰਾਂ ਨੂੰ ਫੇਰਦਾ। ਰਾਹ ਦੇ ਵਿੱਚ ਕੋਠਾ ਕੌਰੇ, ਰਾਹ ਦੇ ਵਿੱਚ ਕੋਠਾ ਕੌਰੇ ਕੰਜਰੀ ਦਾ, ਤਾਹੀਂ ਤਾਂ ਲੰਘੀਦਾ ਉੱਥੋਂ ਬਚ ਬਚ ਕੇ। ਪੈਰਾਂ ਵਿੱਚ ਮੇਰੇ ਸਾਈਆਂ ਪਾ ਗਿਆ ਘੁੰਗਰੂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ ਵੇ ਸਾਈਆਂ, ਲੱਗਦਾ ਮਨਾਉਣਾ ਪਊ ਨੱਚ ਨੱਚ ਕੇ।
ਲੈ ਧੰਨਵਾਦ ਬਾਈ। ਬਾਈ ਜੇ ਕਿਤੇ ਪ੍ਰੋਗਰਾਮ ਹੋਇਆ ਨਾ, ਜਾਗੋ ਦਾ ਹੋਇਆ ਜਾਂ ਹੋਰ ਵੀ ਕਿਤੇ ਮੇਲਾ ਹੋਇਆ ਨਾ, ਤੇ ਨੰਬਰ ਇਹਦਾ ਦੇਵਾਂਗੇ ਬਾਈ ਅੱਗੇ ਵਾਂਗੂ ਉੱਪਰ, ਤੇ ਫੋਨ ਬਾਈ ਸਾਰਿਆਂ ਨੇ ਲਾਉਣਾ। ਅੱਜ ਦੇ ਪ੍ਰੋਗਰਾਮ ਦੀਆਂ ਵਧਾਈਆਂ ਦੇ ਦਿਓ ਤੇ ਅਸੀਂ ਪ੍ਰੋਗਰਾਮ ਦੀ ਵੀਡੀਓ ਵੀ ਪਾਵਾਂਗੇ ਵਧੀਆ ਬਣਾ ਕੇ ਬਾਈ, ਠੀਕ ਆ ਬਾਈ? ਤੁਹਾਡੇ ਪਿਆਰ ਨਾਲ ਹੀ ਹੋਇਆ ਸਾਰਾ ਕੁਝ। ਲੈ ਫੇਰ ਬਾਈ ਹੰਭਲਾ ਮਾਰਿਓ। ਚਲੋ ਠੀਕ ਆ, ਧੰਨਵਾਦ ਜੀ।